ਦੇ ਕਤਲ ਦਾ ਮਾਮਲਾ, ਭੇਤਭਰੇ ਹਾਲਾਤਾਂ 'ਚ ਹੋਏ ਕਤਲ ਨੂੰ ਸੁਲਝਾਉਣਾ ਨੂੰਹ ਨੇ ਹੀ ਕੀਤਾ ਸੀਗਾ।
ਨੂੰਹ ਨੇ ਹੀ ਆਪਣੀ ਸੱਸ ਦਾ ਕਤਲ ਕੀਤਾ ਸੀ। ਬੇਰਹਿਮੀ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਹ ਮਾਮਲਾ ਸੁਲਝਾ ਲਿਆ ਗਿਆ ਹੈ। ਨੂੰਹ ਨੇ ਪਹਿਲਾਂ ਸਿਰ ਦੇ ਵਿੱਚ ਬਾਲਾ ਮਾਰਿਆ ਤੇ ਫਿਰ ਆਪਣੀ ਸੱਸ ਨੂੰ ਕਰੰਟ ਲਗਾ ਕੇ ਉਸ ਦਾ ਕਤਲ ਕਰ ਦਿੱਤਾ।
ਦੱਸਦੇ ਕਿ ਪੁਲਿਸ ਨੇ ਕਾਤਲ ਨੂੰਹ ਨੂੰ ਕਾਬੂ ਕੀਤਾ ਹੈ ਤੇ ਅਜਨਾਲਾ ਦੇ ਪਿੰਡ ਸੈਂਸਰਾ ਕਲਾ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ।
ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਸੱਸ ਦਾ ਕਤਲ ਕੀਤਾ ਗਿਆ ਹੈ ਤੇ ਦੂਸਰੇ ਪਾਸੇ ਪੁਲਿਸ ਨੇ ਮਾਮਲਾ ਸੁਲਝਾ ਲਿਆ, ਨੂੰਹ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਦੇ ਵੱਲੋਂ ਆਪਣੀ ਸੱਸ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ।
ਮਹਿੰਦਰ ਸਿੰਘ ਨੇ ਬਲਸ ਚੰਦਰਾ ਦੇ, ਉਹਨਾਂ ਨੇ ਥਾਣੇ ਫੋਨ ਕੀਤਾ ਕਿ ਮੈਨੂੰ ਮੇਰੇ ਭਾਂਜੇ ਨੇ ਫੋਨ ਆਇਆ ਸੀ ਕਿ ਮੇਰੀ ਭੈਣ ਅਮਰਜੀਤ ਕੌਰ ਸੈਂਸਰੇ ਪਿੰਡ, ਉਹ ਕਰੰਟ ਲੱਗਣ ਕਰਕੇ ਮੌਤ ਹੋ ਗਈ ਉਹਦੀ। ਤੇ ਜਦੋਂ ਮੈਂ ਉੱਥੇ ਜਾ ਕੇ ਵੇਖਿਆ ਤੇ ਕਰੰਟ ਲੱਗਣ ਵਾਲੇ ਹਾਲਾਤ ਨਹੀਂ ਸਨ, ਉਹਦੇ ਸਿਰ ਤੇ ਬੜੀ ਡੂੰਘੀ ਸੱਟ ਸੀ।